ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆਪਣੇ YouTube channel ਦੇ ਵਿੱਚ। ਅੱਜ ਪਹੁੰਚੇ ਪਿੰਡ ਬੁਰਜ ਮੁਹਾਰ, ਜਿੱਥੇ ਕਿ ਪਿੰਡ ਦੇ ਸੰਯੋਗ ਨਾਲ, ਪ੍ਰਬੰਧਕ ਕਮੇਟੀ ਦੇ ਸੰਯੋਗ ਨਾਲ ਇੱਥੇ ਖੂਨਦਾਨ ਕੈਂਪ ਚ ਕਰਵਾਇਆ ਗਿਆ ਅਤੇ ਇੱਥੇ ਲੜੀਵਾਰ ਭੋਗ ਵੀ ਚੱਲ ਰਹੇ ਨੇ ਤੇ ਗੱਲਬਾਤ ਕਰਾਂਗੇ ਜੋ ਕਿ ਸਰਪੰਚ ਅ, ਅ, ਪਰਮਜੀਤ ਕੌਰ ਦੇ ਹਸਬੈਂਡ ਆਪਣੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜੋ ਖੂਨਦਾਨ ਕੈਂਪ ਰਖਾਇਆ ਗਿਆ ਤੁਹਾਡੇ ਵੱਲੋਂ, ਤੇ ਕਿੰਨੇ ਯੂਨਿਟ ਖੂਨਦਾਨ ਹੋ ਗਏ ਜੀ?
ਸਰ, ਅੱਜ ਤਕਰੀਬਨ ਤੇਈ ਯੂਨਿਟ ਖੂਨਦਾਨ ਹੋ ਚੁੱਕਿਆ ਜੀ।
ਹਾਂਜੀ।
ਅੱਜ ਦਾ ਜਿਹੜਾ ਖੂਨਦਾਨ ਜਿਹੜਾ ਕੈਂਪ ਲੱਗਿਆ ਹੈ, ਪਹਿਲਾ ਖੂਨਦਾਨ ਕੈਂਪ ਹੈ ਪਿੰਡ ਬੁਰਜ ਮੁਹਾਰ ਦੇ ਵਿੱਚ। ਇਹ ਕੈਂਪ ਜਿਹੜਾ ਹੈਗਾ ਸਾਡੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਡੇ ਬਾਬਾ ਜੀ ਸਰਦਾਰ ਗੁਰਜੰਟ ਸਿੰਘ ਜੀ ਦੀ ਅਗਵਾਈ, ਉਹਨਾਂ ਦੀ ਪ੍ਰੇਰਨਾ ਸਦਕਾ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਸਮੂਹ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ ਲਾਇਆ ਗਿਆ ਔਰ ਪਹਿਲਾ ਕੈਂਪ ਸੀਗਾ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਇੱਦਾਂ ਦੇ ਉਪਰਾਲੇ ਕਰਦੇ ਰਵਾਂਗੇ, ਸਮਾਜ ਭਲਾਈ ਦੇ ਕੰਮ ਕਰਦੇ ਰਵਾਂਗੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿੱਦਾਂ ਅਸੀਂ ਅੱਖਾਂ ਦਾ ਕੈਂਪ ਲਾ ਰਹੇ ਹਾਂ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇੱਕ ਐਕੂਪ੍ਰੈਸ਼ਰ ਦਾ ਕੈਂਪ ਲੱਗ ਰਿਹਾ, ਉਹ ਵੀ ਇਸ ਜਗ੍ਹਾ 'ਤੇ ਲਾਇਆ ਜਾਊਗਾ।
ਹਾਂਜੀ,
ਔਰ ਉਹਦੇ ਵਿੱਚ ਜਿਹੜੇ ਸਾਡੇ ਨਗਰ ਪੰਚਾਇਤ, ਸਾਡੇ ਪਿੰਡ ਵਾਸੀਆਂ ਦਾ, ਗ੍ਰਾਮ ਪੰਚਾਇਤ ਦਾ, ਸਾਡੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਮੌਜੂਦਾ ਪ੍ਰਧਾਨ ਜੀ, ਸਾਡੇ ਸਾਬਕਾ ਪ੍ਰਧਾਨ ਜੀ ਖੜ੍ਹੇ ਆ ਸਰਦਾਰ ਬਲਦੇਵ ਸਿੰਘ, ਸਾਡੇ ਬਾਬਾ ਜੀ ਸਰਦਾਰ ਗੁਰਜੰਟ ਸਿੰਘ ਜੀ, ਹੋਰ ਵੀ ਪਿੰਡ ਵਾਸੀ ਜਿੰਨੇ ਖੜ੍ਹੇ ਆ, ਸਾਰਿਆਂ ਦਾ ਹੀ ਸਹਿਯੋਗ ਦੇ ਨਾਲ ਇਹ ਕੈਂਪ ਲੱਗਿਆ। ਔਰ ਸਾਰਿਆਂ ਦਾ ਇੱਥੇ ਪਹੁੰਚਣ 'ਤੇ, ਤੁਹਾਡਾ ਵੀ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਇੱਥੇ ਜਿਹੜਾ ਲੜੀਵਾਰ ਸਾਡੇ ਪਿੰਡ ਦੇ ਬੁਰਜ ਮੁਹਾਰ ਦੇ ਵਿੱਚ ਪੱਚੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਨੇ, ਜਿਹਦਾ ਤੀਜਾ ਅਖੰਡ ਪਾਠ ਸਾਹਿਬ ਅੱਜ ਦਾ ਭੋਗ ਪਿਆ ਹੈਗਾ ਔਰ ਚੌਥੇ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਔਰ ਪੱਚੀ ਅਖੰਡ ਪਾਠ ਸਾਹਿਬ ਇੱਥੇ ਪ੍ਰਕਾਸ਼ ਹੋਏ ਨੇ, ਲੜੀ ਚੱਲ ਰਹੀ ਹੈ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ। ਔਰ ਇਹ ਬੜਾ ਵਧੀਆ ਇੱਕ ਉਪਰਾਲਾ ਹੈਗਾ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਔਰ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਸਾਰਾ ਕੁਛ ਕਰ ਰਹੇ ਹਾਂ। ਔਰ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਸਹਿਯੋਗ ਮਿਲ ਰਿਹਾ ਸਾਨੂੰ, ਔਰ ਸਾਡੇ ਬਾਬਾ ਜੀ ਸਰਦਾਰ ਗੁਰਜੰਟ ਸਿੰਘ ਦਾ ਵੀ ਬੜਾ ਸਹਿਯੋਗ ਹੈਗਾ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜਾ ਉਹਨਾਂ ਨੇ ਇੱਥੇ ਕੈਂਪ ਵੀ ਅਸੀਂ ਔਰਗਨਾਈਜ਼ ਕੀਤਾ। ਬਾਕੀ ਜਿਹੜੇ ਤੁਹਾਨੂੰ ਲੜੀਵਾਰ ਵਾਸਤੇ ਬਾਬਾ ਜੀ ਤੋਂ ਅਗਲੀ ਜਾਣਕਾਰੀ ਬਾਬਾ ਜੀ ਦੇਣਗੇ।
ਹਾਂਜੀ, ਆਪਣੇ ਨਾਲ ਜੋ ਗ੍ਰੰਥੀ ਸਿੰਘ ਮੌਜੂਦ ਨੇ, ਜੋ ਆਪਾਂ ਨੂੰ ਹੋਰ ਜਾਣਕਾਰੀ ਦੇਣਗੇ ਜੋ ਇੱਥੇ ਅਖੰਡ ਪਾਠ ਦਾ ਅਮ, ਜੋ ਲੜੀਵਾਰ ਅ, ਚੱਲ ਰਿਹਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਪਾਤਸ਼ਾਹ ਜੀ ਦੀ ਬੜੀ ਮਹਾਨ ਕਿਰਪਾ ਹੋਈ ਹੈ। ਨਗਰ ਬੁਰਜ ਮੁਹਾਰ ਦੀਆਂ ਸਮੂਹ ਸੰਗਤਾਂ, ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਇੱਥੋਂ ਦੇ ਪ੍ਰਬੰਧਕ ਵੀਰ, ਨਗਰ ਪੰਚਾਇਤ, ਜਿਨ੍ਹਾਂ ਨੇ ਦਾਸ ਦੀ ਬੇਨਤੀ ਕੇ ਨੂੰ ਮੰਨਦਿਆਂ ਹੋਇਆਂ ਸਮੁੱਚੇ ਸ਼ਹੀਦ ਸਿੰਘ ਸਿੰਘਣੀਆਂ ਦੀ ਯਾਦ ਦੇ ਵਿੱਚ ਜੋ ਇਸ ਨਵੰਬਰ ਦੀ ਪੱਚੀ ਤਰੀਕ ਤੋਂ ਜਨਵਰੀ ਚੌਦਾਂ ਮਾਘੀ ਵਾਲੇ ਦਿਨ ਤੱਕ ਪੱਚੀ ਸ੍ਰੀ ਅਖੰਡ ਪਾਠ ਸਾਹਿਬਾਨਾਂ ਦੀ ਲੜੀ ਪ੍ਰਾਰੰਭ ਕਰਵਾਈ। ਅੱਜ ਜੋ ਇੱਥੋਂ ਦੇ ਮੌਜੂਦਾ ਸਰਪੰਚ ਬੀਬੀ ਵੀਰਪਾਲ ਕੌਰ ਜੀ ਤੇ ਗੁਲਜੀਤ ਸਿੰਘ ਜੀ ਬਰਾੜ, ਉਹਨਾਂ ਦੇ ਜੋ ਅੱਜ ਦੇ ਸ- ਤੀਜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ ਤੇ ਚੌਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਆ। ਅੱਜ ਜਿਵੇਂ ਖੂਨਦਾਨ ਕੈਂਪ ਲੱਗਿਆ, ਨਗਰ ਨੇ ਬੜਾ ਸਹਿਯੋਗ ਦਿੱਤਾ ਤੇ ਹੁਣ ਇਸੇ ਹੀ ਤਰ੍ਹਾਂ ਗਾਂਹ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਕੋਈ ਅੱਖਾਂ ਦਾ ਅਸੀਂ ਕੈਂਪ ਲਵਾਵਾਂਗੇ ਤੇ ਤੇਰਾਂ ਤਰੀਕ ਨੂੰ, ਤੇਰਾਂ ਜਨਵਰੀ ਨੂੰ ਜੋ ਅਸੀਂ ਦਸਤਾਰ ਮੁਕਾਬਲੇ ਰੱਖੇ ਆ, ਜਿਹਦੇ ਵਿੱਚ ਇਨਾਮ ਪਹਿਲਾ ਇਕੱਤੀ ਸੌ, ਦੂਜਾ ਇੱਕੀ ਸੌ, ਫਿਰ ਗਿਆਰਾਂ ਸੌ। ਬਾਕੀ ਵੇਰਵਾ ਅਸੀਂ ਬਾਅਦ ਚ ਦੱਸ ਦਿਆਂਗੇ ਸਾਰਾ। ਮੁੱਕਦੀ ਗੱਲ ਵੀ ਸਮੁੱਚੀ ਸੰਗਤ ਦਾ ਧੰਨਵਾਦ, ਬੜੀ ਚੜ੍ਹਦੀ ਕਲਾ 'ਚ ਸੇਵਾ ਕਰ ਰਹੀਆਂ ਲੰਗਰ ਪ੍ਰਸ਼ਾਦੇ ਦੀ। ਤੇ ਪੱਚੀ ਸ੍ਰੀ ਅਖੰਡ ਪਾਠ ਸਾਹਿਬ ਬੜਾ ਵੱਡਾ ਜੱਗ ਹੁੰਦਾ ਹੈ, ਬੜਾ ਹੀ ਵੱਡਾ ਜੱਗ। ਵਿਦੇਸ਼ਾਂ ਚੋਂ ਵੀਰਾਂ ਨੇ ਸੇਵਾ ਕੀਤੀ ਆ, ਨਗਰ ਚੋਂ ਵੀ, ਕੁਝ ਸ਼ਹਿਰ ਦੀਆਂ ਸੰਗਤਾਂ ਨੇ। ਸਭ ਦਾ ਧੰਨਵਾਦ, ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਤੇ ਸਰਪੰਚ ਬੀਬੀ ਵੀਰਪਾਲ ਕੌਰ ਜੀ, ਗੁਲਜੀਤ ਸਿੰਘ ਜੀ ਬਰਾੜ ਸਾਹਿਬ ਖੜੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਵੀ ਦਾਸ ਦੀ ਬੇਨਤੀ ਜਦੋਂ ਵੀ ਕੋਈ ਕਰਨੇ ਆ ਤੇ ਮੰਨਦੇ ਆ, ਨਾਲ ਖੜਦੇ ਆ। ਸਭ ਦਾ ਧੰਨਵਾਦ ਤੇ ਤੁਹਾਡਾ ਵੀ ਇੱਥੇ ਆਉਣ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖੂਨਦਾਨ ਕਰਨ ਵਾਲੇ ਨੌਜਵਾਨ ਨੂੰ ਪਿੰਡ ਦੀ ਪੰਚਾਇਤ, ਪ੍ਰਬੰਧਕ ਕਮੇਟੀ ਅਤੇ ਸਰਪੰਚ ਅਤੇ ਡਾਕਟਰ ਸਾਹਿਬਾਨ ਵੱਲੋਂ ਸਨਮਾਨਿਤ ਕੀਤਾ ਗਿਆ।